ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਮਟਰ ਤੇ ਮਸ਼ਰੂਮ ਬਣਾਉਣ। ਉਹਦੇ ਵਾਸਤੇ ਜਿਹੜੀ ਆਪਾਂ ਸਮੱਗਰੀ ਲਈ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਲੈ ਲਿਆ ਮਸ਼ਰੂਮ ਤਿੰਨ ਸੌ ਗ੍ਰਾਮ, ਪਿਆਜ਼ ਲੈ ਲਏ ਤਿੰਨ ਮੀਡੀਅਮ ਸਾਈਜ਼ ਦੇ, ਟਮਾਟਰ ਲੈ ਲਏ, ਲਸਣ ਲਿਆ ਕਾਫੀ ਸਾਰਾ ਕਿਉਂਕਿ ਲਸਣ ਦੇ ਨਾਲ ਹੀ ਜਿਹੜੀ ਸਬਜ਼ੀ ਆਪਣੀ ਸਬਜ਼ੀ ਉਹ ਟੇਸਟੀ ਬਣਨੀ ਆ। ਅਦਰਕ ਲੈ ਲਿਆ, ਚਾਰ ਹਰੀ ਮਿਰਚ ਲੈ ਲਈ। ਇਹ ਮੈਂ ਧਨੀਏ ਦੇ ਜਿਹੜੇ ਡੰਠਲ ਆ ਉਹ ਲੈ ਲਏ ਆ। ਇਹਨੂੰ ਆਪਾਂ ਜਿਹੜਾ ਗ੍ਰੈਂਡ ਕਰਾਂਗੇ ਮਿਰਚ ਦੇ ਵਿੱਚ ਪਾ ਕੇ, ਉਹਦੇ ਨਾਲ ਜਿਹੜਾ ਟੇਸਟ ਆ ਸਬਜ਼ੀ ਦਾ ਉਹ ਬਹੁਤ ਵਧੀਆ ਆਉਂਦਾ। ਕੁਛ ਇਹਦੇ ਵਾਸਤੇ ਆਪਾਂ ਲੈ ਲਏ ਆ ਮਸਾਲੇ, ਚਾਰ ਤਿੰਨ ਲੈ ਲਈਆਂ ਆਪਾਂ ਸੁੱਕੀ ਜਿਹੜੀ ਡਰਾਈ ਮਿਰਚ ਹੁੰਦੀ ਆ, ਦੋ ਲੈ ਲਈ ਇਲਾਇਚੀ, ਕਾਲੀ ਮਿਰਚ, ਜੀਰਾ, ਇੱਕ ਛੋਟਾ ਜਿਹਾ ਟੁਕੜਾ ਲੈ ਲਿਆ ਦਾਲਚੀਨੀ ਦਾ, ਕੁਛ ਲੌਂਗ, ਹਲਦੀ, ਨਮਕ ਸਵਾਦ ਅਨੁਸਾਰ, ਦੇਗੀ ਮਿਰਚ, ਆਮ ਜਿਹੜਾ ਸਿੰਪਲ ਮਸਾਲਾ ਹੁੰਦਾ ਆਪਣੇ ਘਰਾਂ 'ਚ, ਇਹ ਥੋੜ੍ਹੀ ਲੈ ਲਈ ਕਲੌਂਜੀ। ਕੋਈ ਵੀ ਮਸਾਲਾ ਜਿਹੜਾ ਆਪਾਂ ਉਹ ਬਹੁਤ ਜ਼ਿਆਦਾ ਮਾਤਰਾ 'ਚ ਨਹੀਂ ਪਾਉਣਾ ਕਿ ਜਿਹੜਾ ਸਬਜ਼ੀ ਦਾ ਟੇਸਟ ਆ ਉਹ ਖਤਮ ਹੋ ਜਾਵੇ ਅਤੇ ਇਕੱਲਾ ਮਸਾਲਿਆਂ ਦਾ ਟੇਸਟ ਆਵੇ। ਇਸ ਕਰਕੇ ਥੋੜ੍ਹੇ ਥੋੜ੍ਹੇ ਪਾਉਣੇ ਸਾਰੇ। ਜੇ ਤੁਹਾਡੇ ਕੋਲ ਕੋਈ ਨਹੀਂ ਵੀ ਮਸਾਲਾ ਇਹਨਾਂ ਵਿੱਚੋਂ ਹੈਗਾ ਤਾਂ ਤੁਸੀਂ ਉਹ ਉਸ ਤੋਂ ਬਿਨਾਂ ਵੀ ਬਣਾ ਸਕਦੇ ਹੋ। ਇਹ ਆਪਾਂ ਲੈ ਲਈ ਥੋੜ੍ਹੀ ਜਿਹੀ ਕਰੀਮ, ਇਹਨੂੰ ਆਪਾਂ ਬਾਅਦ ਵਿੱਚ ਗ੍ਰਾਈਂਡ ਕਰ ਲਾਂਗੇ। ਤੜਕੇ ਵਾਸਤੇ ਆਪਾਂ ਲੈ ਲਿਆ ਸਰ੍ਹੋਂ ਦਾ ਤੇਲ। ਚੁੱਲ੍ਹੇ 'ਤੇ ਚੁੱਲ੍ਹੇ 'ਤੇ ਆਪਾਂ ਲੱਗੇ ਹਾਂ ਬਣਾਉਣ ਕਿਉਂਕਿ ਚੁੱਲ੍ਹੇ ਦਾ ਆਪਣਾ ਇੱਕ ਅਲੱਗ ਟੇਸਟ ਹੁੰਦਾ। ਇਹ ਸਰ੍ਹੋਂ ਦਾ ਤੇਲ ਲੈ ਰਹੀ ਹਾਂ ਮੈਂ ਸਭ ਤੋਂ ਪਹਿਲਾਂ। ਕਦੀ ਕਦੀ ਜਿਹੜੀਆਂ ਇੱਦਾਂ ਦੀਆਂ ਸਬਜ਼ੀਆਂ ਵੀ ਬੰਦੇ ਨੂੰ ਬਣਾ ਕੇ ਖਾਣੀਆਂ ਚਾਹੀਦੀਆਂ, ਕਦੀ ਕਦੀ ਖਾਣੀਆਂ ਚਾਹੀਦੀਆਂ, ਡੇਲੀ ਤਾਂ ਨਹੀਂ, ਕਿਉਂਕਿ ਡੇਲੀ ਤਾਂ ਇੰਨੀ ਜ਼ਿਆਦਾ ਮਸਾਲੇ ਵਧੀਆ ਵੀ ਨਹੀਂ ਲੱਗਦੇ। ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਇੱਦਾਂ ਦਾ ਟੇਸਟ ਜ਼ਰੂਰ ਕਰਨਾ ਚਾਹੀਦਾ ਆ। ਅੱਜ ਸਾਡੇ ਗੈਸਟ ਵੀ ਆਉਣੇ ਸੀ, ਇਸ ਕਰਕੇ ਮੈਂ ਲੱਗੀ ਬਣਾਉਣ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ। ਪਿਆਜ਼ ਜਿਹੜੇ ਆਪਾਂ ਇਹਨਾਂ ਨੂੰ ਰਫਲੀ ਕੱਟ ਲੈਣਾ ਆ ਕਿਉਂਕਿ ਆਪਾਂ ਇਹਨਾਂ ਨੂੰ ਬਾਅਦ ਵਿੱਚ ਗ੍ਰੈਂਡ ਕਰਨਾ ਆ ਭੁੰਨਣ ਤੋਂ ਬਾਅਦ। ਅਦਰਕ ਵੀ ਰਫਲੀ ਕੱਟ ਲੈਣਾ ਆ। ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਲਸਣ ਆ ਉਹਨੂੰ ਪਾ ਦਾਂਗੇ। ਦੋ ਕੁ ਮਿੰਟ ਤੱਕ ਆਪਾਂ ਲਸਣ ਨੂੰ ਜਿਹੜਾ ਫਰਾਈ ਕਰਾਂਗੇ, ਲਾਈਟ ਗੋਲਡਨ ਹੋ ਜਾਵੇ। ਅੱਜ ਮੈਂ ਹੱਥਾਂ ਨੂੰ ਗਲਵਜ਼ ਪਾਏ ਆ ਦੇਖੋ, ਕਿਉਂਕਿ ਮੈਂ ਅੱਜ ਬਾਹਰ ਜਿਹੜਾ ਵਾ ਪਲਾਂਟ ਲਗਾਉਂਦੀ ਆਈ ਆ ਖੇਤ ਦੇ ਵਿੱਚੋਂ, ਇਸ ਕਰਕੇ ਮੇਰੇ ਹੱਥ ਸਾਫ਼ ਨਹੀਂ ਸੀ, ਇਸ ਕਰਕੇ ਮੈਂ ਅੱਜ ਗਲਵਜ਼ ਪਾ ਲਏ ਨੇ, ਕਿਉਂਕਿ ਪਲਾਂਟ ਲਗਾਉਣ ਦਾ ਜਿਹੜਾ ਮੌਸਮ ਆ ਹੁਣ ਬਹੁਤ ਵਧੀਆ ਚੱਲ ਰਿਹਾ ਵਾ। ਤੁਸੀਂ ਵੀ ਜੇ ਚਾਹੋ ਤਾਂ ਆਪਣੇ ਘਰ ਦੇ ਵਿੱਚ ਜਿਹੜੇ ਐਪਲ ਦੇ ਪਲਾਂਟ ਇਸ ਵਕਤ ਜ਼ਰੂਰ ਲਗਾਓ। ਐਪਲ ਹੋ ਗਿਆ, ਖੁਰਮਾਨੀ ਹੋ ਗਈ, ਆੜੂ, ਪੀਅਰ, ਇਹ ਸਾਰੇ ਜਿਹੜੇ ਹੁਣ ਲੱਗਣੇ ਨੇ ਪਲਾਂਟ। ਲਸਣ ਆਪਣਾ ਬਰਾਊਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਆ ਉਹ ਵੀ ਪਾ ਦਾਂਗੇ।
ਨਾਲ ਹੀ ਜਿਹੜੇ ਅਦਰਕ ਦੇ ਪੀਸ ਲਏ ਸੀ, ਇਹ ਵੀ ਮੈਂ ਪਾ ਦੇਣ ਲੱਗੀ। ਤੜਕਾ ਆਪਾਂ ਨੂੰ ਭੁੰਨਦਿਆਂ ਨੂੰ ਤਿੰਨ ਚਾਰ ਮਿੰਟ ਹੋ ਗਏ ਆ ਤੇ ਹਲਕਾ ਬਰਾਊਨ ਹੋ ਚੁੱਕਾ ਆ ਇਹ। ਦੋ ਕੁ ਮਿੰਟ ਹੋਰ ਬਰਾਊਨ ਕਰਕੇ ਫਿਰ ਇਹਦੇ ਵਿੱਚ ਹੀ ਆਪਾਂ ਜਿਹੜੇ ਟਮਾਟਰ ਆ ਉਹਨਾਂ ਨੂੰ ਵੀ ਪਾ ਦਾਂਗੇ। ਤੜਕਾ ਆਪਣਾ ਬਰਾਊਨ ਹੋ ਚੁੱਕਾ ਆ ਤੇ ਹੁਣ ਜਿਹੜੇ ਆਪਣੇ ਸਾਬਤ ਮਸਾਲੇ ਆ ਉਹ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਤਾਂ ਕਿ ਉਹ ਵੀ ਥੋੜੇ ਰੋਸਟ ਹੋ ਜਾਣ। ਜੀਰਾ ਤੇ ਇਲਾਇਚੀ ਦੇ ਮੈਂ ਇਹਦੇ ਦਾਣੇ ਕੱਢ ਲਏ, ਇਲਾਇਚੀ ਨਾਲ ਹੀ ਪਾ ਦੇਣ ਲੱਗੀ ਆ। ਦਾਲਚੀਨੀ, ਲੌਂਗ, ਕਾਲੀ ਮਿਰਚ, ਤੇਜ ਪੱਤਾ, ਤਿੰਨ ਮਿਰਚ ਪਾ ਦਿੱਤੀ। ਦੋ ਕੁ ਮਿੰਟ ਆਪਾਂ ਇਹਨੂੰ ਭੁੰਨ ਲਵਾਂਗੇ ਤਾਂ ਕਿ ਜਿਹੜੇ ਆਪਾਂ ਮਸਾਲੇ ਪਾਏ ਆ ਉਹ ਵੀ ਚੰਗੀ ਤਰ੍ਹਾਂ ਰੋਸਟ ਹੋ ਜਾਣ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਇਸ ਤਰ੍ਹਾਂ ਜਿਹੜਾ ਤੜਕਾ ਲਗਾ ਕੇ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਇਹਦੇ ਨਾਲ ਹੀ ਮੈਂ ਟਮਾਟਰ ਪਾ ਦੇਣ ਲੱਗੀ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਤਾਂ ਕਿ ਉਹ ਬਿਲਕੁਲ ਜਿਹੜਾ ਵਿੱਚ ਮੈਲਟ ਹੋ ਜਾਵੇ। ਇਹਦੇ ਨਾਲ ਹੀ ਮੈਂ ਜਿਹੜੀ ਧਨੀਏ ਦੇ ਡੰਠਲ ਲਏ ਸੀ ਤੇ ਤਿੰਨ ਹਰੀ ਮਿਰਚ ਆ, ਇਹ ਵੀ ਨਾਲ ਹੀ ਪਾ ਦੇਣ ਲੱਗੀ।
ਤੜਕਾ ਆਪਣਾ ਭੁੱਜ ਚੁੱਕਾ ਹੈ ਤੇ ਇਹਨੂੰ ਆਪਾਂ ਹੁਣ ਸਾਰੇ ਨੂੰ ਜਿਹੜਾ ਵਾ ਕੱਢ ਕੇ ਥੋੜੀ ਦੇਰ ਠੰਡਾ ਕਰਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਜਿਹੜਾ ਵਾ ਗ੍ਰਾਈਂਡ ਕਰ ਲਾਂਗੇ ਤੇ ਇਸੇ ਕੜਾਹੀ ਦੇ ਵਿੱਚ ਆਪਾਂ ਦੁਬਾਰਾ ਜਿਹੜਾ ਉਹ ਤੜਕਾ ਲਗਾ ਦਾਂਗੇ। ਠੰਡ ਹੋਣੀ ਚਾਹੀਦੀ। ਤੜਕਾ ਆਪਾਂ ਇਸ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ ਬਿਲਕੁਲ ਬਰੀਕ, ਤੇ ਤੇਲ ਆਪਣਾ ਉਹੀ ਬਚ ਗਿਆ ਸੀਗਾ ਜਿਹੜਾ ਆਪਾਂ ਤੜਕਾ ਉੱਤੋਂ ਕੱਢ ਲਿਆ, ਕਿਉਂਕਿ ਜ਼ਿਆਦਾ ਤੇਲ ਨਹੀਂ ਵਰਤਣਾ, ਇਸ ਕਰਕੇ ਉਹ ਇੰਨਾ ਬਚ ਗਿਆ। ਬਸ ਇਹਦੇ ਵਿੱਚ ਹੀ ਆਪਾਂ ਦੁਬਾਰਾ ਇਹਨੂੰ ਭੁੰਨ ਲੈਣਾ। ਇਹਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਪਾ ਕੇ ਤੇ ਪਾ ਦੂੰਗੀ। ਇਹਦੇ ਵਿੱਚ ਮੈਂ ਥੋੜਾ ਪਾਣੀ ਪਾ ਲਿਆ ਆ ਤੇ ਨਾਲ ਹੀ ਆਪਾਂ ਇਹਨੂੰ ਪਾ ਦਾਂਗੇ। ਇਹਦੇ ਨਾਲ ਹੀ ਜਿਹੜੇ ਹੁਣ ਆਪਣੇ ਮਸਾਲੇ ਰਹਿ ਗਏ ਆ, ਉਹਨਾਂ ਨੂੰ ਵੀ ਆਪਾਂ ਵਿੱਚ ਨਾਲ ਹੀ ਪਾ ਦਾਂਗੇ। ਸਵਾਦ ਅਨੁਸਾਰ ਨਮਕ, ਹਲਦੀ ਪਾਊਡਰ, ਕਲੌਂਜੀ ਸੀਡ ਜੇ ਤੁਸੀਂ ਚਾਹੋ ਤਾਂ ਪਾ ਲਓ, ਪਸੰਦ ਕਰਦੇ ਹੋ, ਜੇ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਰਹਿਣ ਵੀ ਦੇ ਸਕਦੇ ਹੋ, ਪਰ ਇਹ ਸਿਹਤ ਦੇ ਵਾਸਤੇ ਬਹੁਤ ਵਧੀਆ ਹੁੰਦੇ ਕਲੌਂਜੀ ਸੀਡ। ਦੇਗੀ ਮਿਰਚ। ਹੁਣ ਇਹਨੂੰ ਆਪਾਂ ਜਦੋਂ ਤੱਕ ਇਹ ਤੇਲ ਨਹੀਂ ਛੱਡਦਾ ਉਦੋਂ ਤੱਕ ਆਪਾਂ ਉਦੋਂ ਤੱਕ ਇਹਨੂੰ ਆਪਾਂ ਬਿਲਕੁਲ ਪਕਾਉਣਾ ਆ। ਜਦੋਂ ਤੇਲ ਛੱਡ ਦੂਗਾ, ਥੋੜਾ ਡਰਾਈ ਹੋ ਜੂ, ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਮਸ਼ਰੂਮ ਆ ਉਹਨਾਂ ਨੂੰ ਪਾ ਕੇ ਦੋ ਕੁ ਮਿੰਟ ਤੱਕ ਪਕਾ ਲਾਂਗੇ।
ਇੱਕ ਤਾਂ ਠੰਡ ਹੋਵੇ ਤੇ ਦੂਜੀ ਚੁੱਲ੍ਹੇ 'ਚ ਅੱਗ ਬਾਲੀ ਹੋਵੇ, ਤੀਜੀ ਗਲਾਸ ਦੇ ਵਿੱਚ ਚਾਹ ਹੋਵੇ, ਉਹਦਾ ਵੀ ਇੱਕ ਆਪਣਾ ਹੀ ਆਨੰਦ ਹੁੰਦਾ, ਖਾਸ ਤੌਰ 'ਤੇ ਸਰਦੀ ਦੇ ਵਿੱਚ। ਸਾਰੇ ਕੰਮ ਕਰਕੇ ਦੇਖਣੇ ਚਾਹੀਦੇ ਆ, ਕਦੀ ਕੱਪ 'ਚ ਵੀ ਪੀ ਲਓ, ਕਦੀ ਗਲਾਸ 'ਚ ਵੀ ਵਿੱਚ ਵੀ ਪੀ ਕੇ ਦੇਖੋ। ਤੜਕਾ ਆਪਣਾ ਲਗਭਗ ਭੁੱਜ ਹੀ ਚੱਲਿਆ ਆ, ਕਿਉਂਕਿ ਇਹਨੇ ਪਾਣੀ ਬਿਲਕੁਲ ਇਹਦਾ ਸੁੱਕ ਗਿਆ ਆ। ਤੇ ਇਹਦੇ ਵਿੱਚ ਮੈਂ ਹੁਣ ਜਿਹੜੀ ਥੋੜ੍ਹੀ ਥੋੜ੍ਹੀ ਕਰਕੇ ਆ ਉਹ ਕਰੀਮ ਪਾ ਦੂੰਗੀ, ਜ਼ਿਆਦਾ ਨਹੀਂ ਪਾਣੀ, ਨਹੀਂ ਤੇ ਇਹ ਫਟ ਜਾਣੀ ਕਰੀਮ ਵਿੱਚ। ਨਾਲੋਂ ਨਾਲ ਇਹਨੂੰ ਹਿਲਾਈ ਜਾਣਾ ਤੇ ਨਾਲੋਂ ਨਾਲ ਥੋੜ੍ਹੀ ਥੋੜ੍ਹੀ ਚਮਚ ਚਮਚ ਕਰਕੇ ਪਾਈ ਜਾਣੀ। ਚਾਹੋ ਤਾਂ ਤੁਸੀਂ ਮਲਾਈ ਵੀ ਪਾ ਸਕਦੇ ਹੋ, ਜੋ ਵੀ ਘਰੇ ਮੌਜੂਦ ਹੋਵੇ ਉਹ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਕਰੀਮ ਹੀ ਪਾਣੀ ਆ, ਮਲਾਈ ਹੋਵੇ ਮਲਾਈ ਪਾ ਲਓ, ਕਈ ਦਹੀਂ ਵੀ ਪਾ ਲੈਂਦੇ ਆ, ਦਹੀਂ ਵੀ ਪਾ ਸਕਦੇ ਹੋ। ਜੇ ਜ਼ਿਆਦਾ ਨਾ ਖੱਟਾ ਹੋਵੇ ਤਾਂ ਤੁਸੀਂ ਦਹੀਂ ਦੇ ਵੀ ਦੋ ਚਮਚ ਪਾ ਸਕਦੇ ਹੋ। ਜੇ ਨਹੀਂ ਪਸੰਦ ਕਰਦੇ ਤਾਂ ਫਿਰ ਬਿਲਕੁਲ ਹੀ ਨਾ ਪਾਓ, ਕੁਛ ਵੀ ਨਾ ਪਾਓ, ਸਿਰਫ ਤੜਕੇ ਦੇ ਨਾਲ ਹੀ ਸਬਜ਼ੀ ਜਿਹੜੀ ਉਹ ਵਧੀਆ ਬਣ ਜਾਂਦੀ ਹੈ। ਨਾਲੇ ਆਪਾਂ ਮਸ਼ਰੂਮ ਪਾ ਦਾਂਗੇ, ਦੋ ਤਿੰਨ ਮਿੰਟ ਤੱਕ ਇਹਨਾਂ ਨੂੰ ਆਪਾਂ ਪਕਾ ਲਾਂਗੇ ਤਾਂ ਕਿ ਜਿਹੜਾ ਤੜਕਾ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਮਸ਼ਰੂਮ ਆਪਣੇ ਭੁੱਜ ਗਏ ਆ ਦੋ ਤਿੰਨ ਮਿੰਟ, ਤੇ ਹੁਣ ਆਪਾਂ ਨਾਲ ਹੀ ਜਿਹੜੇ ਮਟਰ ਆ ਪਾ ਦਾਂਗੇ। ਇਹ ਮੈਂ ਦੋ ਕਿਲੋ ਮਟਰ ਦੇ ਦਾਣੇ ਕੱਢੇ ਆ, ਲਗਭਗ ਸਵਾ ਕਿਲੋ ਦੇ ਕਰੀਬ ਜਿਹੜੇ ਦਾਣੇ ਆ ਉਹ ਹੋਣੇ ਆ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਘੱਟ ਜਾਂ ਜ਼ਿਆਦਾ, ਤੁਸੀਂ ਜਿਸ ਤਰ੍ਹਾਂ ਦਾ ਵੀ ਪਸੰਦ ਕਰਦੇ ਹੋ ਉਸ ਹਿਸਾਬ ਦੇ ਨਾਲ ਤੁਸੀਂ ਪਾਣੀ ਸਬਜ਼ੀ ਦੇ ਵਿੱਚ ਪਾ ਸਕਦੇ ਹੋ। ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ, ਰਿੱਝ ਕੇ ਤਾਂ ਹੋਰ ਵੀ ਵਧੀਆ ਹੋ ਜਾਣੀ ਆ, ਦੇਖਣ ਨੂੰ ਟੇਸਟੀ ਲੱਗ ਰਹੀ ਆ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਓ, ਜਿਸ ਤਰ੍ਹਾਂ ਦੀ ਤੁਸੀਂ ਰੱਖਣੀ ਆ, ਜੇ ਗਾੜ੍ਹੀ ਰੱਖਣੀ ਆ ਜਾਂ ਤੁਸੀਂ ਪਤਲੀ ਰੱਖਣੀ ਆ, ਉਹ ਆਪਦੀ ਤੁਹਾਡੀ ਪਸੰਦ ਆ। ਮੈਂ ਤਾਂ ਇਹਨੂੰ ਥੋੜ੍ਹੀ ਇਸ ਤਰ੍ਹਾਂ ਗਾੜ੍ਹੀ ਹੀ ਰੱਖੂੰਗੀ। ਹੁਣ ਆਪਾਂ ਇਹਨੂੰ ਢੱਕ ਕੇ ਲਗਭਗ ਪੰਦਰਾਂ ਤੋਂ ਵੀਹ ਮਿੰਟ ਪਕਾਵਾਂਗੇ।
ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਗਈ ਆ। ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾ ਦਾਂਗੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰੀਕੇ ਨਾਲ ਸਬਜ਼ੀ ਬਣਾਓ ਤੇ ਆਪਣੇ ਫੈਮਿਲੀ ਮੈਂਬਰ ਨੂੰ, ਰਿਸ਼ਤੇਦਾਰਾਂ ਨੂੰ ਖਵਾਓ, ਕਿ ਆਪਾਂ ਬਹੁਤ ਜ਼ਿਆਦਾ ਸਿੰਪਲ ਜਿਹੀ ਸਬਜ਼ੀ ਰੱਖੀ ਦੀ ਆ, ਜੋ ਕਿ ਹਰ ਘਰ ਦੇ ਵਿੱਚ ਚੀਜ਼ਾਂ ਮੌਜੂਦ ਹੋਣ ਤਾਂ ਹਰ ਕੋਈ ਉਹਨੂੰ ਬਣਾ ਵੀ ਸਕੇ। ਸਬਜ਼ੀ ਦਾ ਰੰਗ, ਕਲਰ, ਟੇਸਟ ਬਹੁਤ ਵਧੀਆ ਆਇਆ ਸਾਰਾ ਕੁਛ ਹੀ। ਬਿਲਕੁਲ ਜਿਸ ਤਰ੍ਹਾਂ ਆਪਾਂ ਹੋਟਲਾਂ ਤੋਂ ਜਾ ਕੇ ਖਾਂਦੇ ਹਾਂ ਜਾਂ ਰੈਸਟੋਰੈਂਟ ਤੋਂ ਖਾਂਦੇ, ਉੱਦਾਂ ਦਾ ਬਿਲਕੁਲ ਇਹਦਾ ਜਿਹੜਾ ਕਲਰ ਆ ਉਹ ਆਇਆ। ਜਿਹੜੇ ਜਿਹੜੇ YouTube family ਮੈਂਬਰਾਂ ਨੇ ਸਾਡੀ ਵੀਡੀਓ ਦੇਖੀ, ਸਾਨੂੰ ਆਪਣਾ ਕੀਮਤੀ ਸਮੇਂ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।